ਸਮੂਚੀ ਕਾਂਗਰਸ ਦੇ ਲੀਡਰਸ਼ਿਪ ਪਹੁੰਚੀ ਔਰ ਇੱਕ ਵੱਡੀ ਮੀਟਿੰਗ ਨੂੰ ਸੰਬੋਧਨ ਕੀਤਾ ਇਸ ਮੌਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸ਼ੁਕਿੰਦਰ ਰੰਦਾਵਾ ਤੋਂ ਇਲਾਵਾ ਕਈ ਮੌਜੂਦਾ ਵਿਧਾਇਕ ਅਤੇ ਸਾਬਕਾ ਵਿਧਾਇਕ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਗੱਲਬਾਤ ਦੌਰਾਨ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਤੁਸੀਂ ਜਾਣਦੇ ਹੀ ਹੋ ਨਾਲ ਹੀ ਇਸ ਮੌਕੇ ਬੋਲਦੇ ਆ

ਇਹ ਗੱਲ ਤੇ ਆਈ ਕਿ ਅਸੀਂ ਨੇ ਇਮਾਨਦਾਰੀ ਨਾਲ ਲੋਕਾਂ ਦੇ ਵਿੱਚ ਨਾ ਮੇਰਾ خیال ਸਾਰੇ ਲੋਕ ਗ੍ਰਭ ਪੰਜਾਬ ਦੇ ਵਿੱਚ 75 ਸਾਲਾਂ ਵਿੱਚ ਕੋਈ ਸਰਕਾਰ ਆਈ ਦੀ ਹੈ ਤੇ ਤੁਸੀਂ ਗੈਂਗਸਟਰ ਦੀ ਗੱਲ ਕਰਦੇ ਤੁਸੀਂ ਪਿੱਛੇ ਸੁਣਿਆ ਹੀ ਹੋਵੇਗਾ ਲਾਰੈਂਸ ਮਿਸ਼ਰੋਈ ਨੂੰ ਜਦੋਂ ਮੁਹਾਲੀ ਦੀ ਤਰੀਕ ਤੋਂ ਸੀਆਈਏ ਦੇ ਵਿੱਚ ਖੜੇ ਲੈ ਕੇ ਗਿਆ ਤੇ ਕੌਣ ਲੈ ਕੇ ਗਿਆ ਜਿਹੜਾ ਪਹਿਲੀ ਜੀ ਪਾਰਟੀ ਸੀ ਜਿਹੜਾ آج ان کا بھی ٹاپ پریورٹی پجاب کے بچ ہے عمر کے کرتے آدمی نے کسے پجابی دی زندگی وہ دا پروار نہ دی زندگی کا خوز ہے نہ دا پروار پہلے دسو چاہتے جو کھنونا کے نئے منو دسو پہلے دسو ٹکھنٹ کے نو چاہیے نہیں رانہ دی چانتی پر رانہ دیب چانتی پر رانہ دیب چانتی پر پھر تھوڑی تھی جگہ چاہتا ہوں ਜੋ ਮੰਨੋ ਜੀ ਪਹਿਲੇ ਦਿਨ ਹੀ ਦੇਖ ਰਹੇ ਆ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ ਪਰ ਮੈਂ ਕੱਲ ਕਹਿੰਦਾ ਕਿ ਹਰੇਕ ਬੰਦੇ ਨੂੰ ਜਿਹੜਾ ਇਹ ਸੋਸ਼ਲ ਮੀਡੀਆ ਤੇ ਆਪਦੀ ਗੱਲ ਰੱਖਣ ਦਾ ਅਧਿਕਾਰ ਆ ਔਰ ਹਰੇਕ ਆਵਾਜ਼ ਨੂੰ ਜਿਹੜਾ ਦਬਾਉਣ ਲਈ ਜਿਹੜਾ ਗੈਂਗਸਟਰਾਂ ਦਾ ਜਿਹੜਾ ਹੁਸਾਰਾ ਲਿਆ ਜਾ ਰਿਹਾ ਕਿਤੇ ਗੈਂਗਸਟਰ ਦਬਾਉਂਦੇ ਨੇ ਕਿਤੇ ਲੀਡਰ ਦਬਾ ਰਹੇ ਨੇ ਜਿਵੇਂ ਕਿ ਮੌਜੂਦਾ ਸਰਕਾਰ ਮੌਜੂਦਾ ਸਰਕਾਰ ਕਹਿੰਦੀ ਕਿ ਸਾਡੇ ਖਿਲਾਫ ਜਿਹੜਾ ਆਵਾਜ਼ ਚੁੱਕੇਗਾ ਉਹ ਆਵਾਜ਼ ਦੇ ਉੱਪਰ ਪਰਚੇ ਦਰਜ ਕਰਾਂਗੇ ਔਰ ਇਸ ਕਰਕੇ ਲੋਕਾਂ ਦੀ ਆਜ਼ਾਦੀ ਨੂੰ ਜਿਹੜਾ ਕਿ ਉਹ ਦਬਾਇਆ ਜਾ ਰਿਹਾ ਜੋ ਲੋਕਾਂ ਲੋਕ ਜਿਹੜੇ ਉਹ ਖੁੱਲ ਚਾਹੁੰਦੇ ਆ ਔਰ ਖੁੱਲ ਜਿਹੜੀ ਆ ਉਹ ਕਾਂਗਰਸ ਸਰਕਾਰ ਦੇ ਵਿੱਚ ਹੀ ਮਿਲਦੀ ਆ ਕੀ ਸੋਚਦੇ ਹੋ ਕਿ ਉਹ ਦੇ ਰਹੀ ਹੈ ਕਿ ਅਮਰਪਾਲ ਮੈਨੂੰ ਵਿਦੇਸ਼ ਭੱਜ ਕੇ ਕੰਮਜਾਓ ਹੋਈ ਕਹਿੰਦਾ ਨਿਕਲ ਗਿਆ ਜੀ ਗੱਲ ਇਹ ਆ ਕਿ ਜਿਹੜਾ ਗੁਰੂ ਦਾ ਸਿੱਖ ਆ ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਸੀ ਜਦੋਂ ਭਾਈ ਅਮਰਪਾਲ ਦੀ ਗੱਲ ਹੋਈ ਸੀ ਜਦੋਂ ਉਹ ਕਹਿੰਦੇ ਕੀ ਉਹ ਫੜੇ ਨਹੀਂ ਗਏ ਜੀ ਭੱਜ ਗਏ ਮੈਂ ਕਿਹਾ ਗੁਰੂ ਦੇ ਸਿੱਖ ਤਾਂ ਕੰਮ ਨਹੀਂ ਭੱਜਣਾ ਪਹਿਲੀ ਗੱਲ ਜਦੋਂ ਗੁਰੂ ਦਾ ਬਾਣਾ ਪਾਲੀਏ ਉਦੋਂ ਸਿੰਘਾਂ ਦਾ ਕੰਮ ਹੈ ਜੂੰਜਣਾ ਔਰ ਜੇ ਕੋਈ ਕੰਮ ਕੀਤਾ ਹੈ ਤੇ ਉਹਦੀ ਜ਼ਿੰਮੇਵਾਰੀ ਚੱਕੀਏ ਤੇ ਫਿਰ ਉਹ ਜ਼ਿੰਮੇਵਾਰੀ ਤੋਂ ਜਿਹੜਾ ਭੱਜਦਾ ਗੁਰੂ ਦਾ ਸਿੱਖ ਨਹੀਂ ਹੋ ਸਕਦਾ ਪੰਜਾਬ ਚ ਤਾਂ ਜੋ ਕੁਝ ਹੋ ਰਿਹਾ ਤੁਹਾਨੂੰ ਪਤਾ ਹੀ ਹੈ ਲਾਅ ਐਂਡ ਆਰਡਰ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ ਸਾਰੀ ਦੁਨੀਆ ਜਾਣਦੀ ਹੈ ਔਰ ਅਸੀਂ ਤਾਂ ਕਿਦੋਂ ਦੇ ਕਹਿ ਰਹੇ ਕਿ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਹੈ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਕੀ ਲੱਗਦਾ ਬាទਰੂ ਕਿਸ ਤਰ੍ਹਾਂ ਦੇਖਦੇ ਹੋ ਆਪਰ ਮੈਰੋ ਦਾ ਸੋਸ਼ਲ ਮੀਡੀਆ ਦੇਖੋ ਗੱਲ ਇਹ ਹੈ ਕਿ ਕਿਸੇ ਵੀ ਚੀਜ਼ ਦੀ ਕਾਨੂੰਨ ਦੇ ਦਾਇਰੇ ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ ਕਾਨੂੰਨ ਦੇ ਦਾਇਰੇ ਚ ਕੋਈ ਵੱਡਾ ਨਹੀਂ ਕਾਨੂੰਨ ਤੋਂ ਕੋਈ ਵੱਡਾ ਨਹੀਂ ਜਿਸ ਤਰ੍ਹਾਂ ਇਹ ਸੰਵਿਧਾਨ ਦੀਆਂ ਹੋ ਰਹੀਆਂ ਨੇ ਕਿੰਨਾ ਹੰਗਾਰਾ ਹੈ ਕਿਵੇਂ ਦੇਖਦੇ ਹੋ 27 ਦੇ ਵਿੱਚ ਫਿਚਰ ਬਹੁਤ ਵੱਡਾ ਹੰਗਾਰਾ ਹੈ ਸੰਵਿਧਾਨ ਬਚਾਓ ਦੇ ਵਿੱਚ ਬਹੁਤ ਲੋਕ ਆ ਰਹੇ ਨੇ ਬਹੁਤ ਢੇਡ ਉਮੜ ਰਹੀ ਹੈ ਔਰ ਲੋਕਾਂ ਨੂੰ انٹرسٹ ہے گا کہ جس پرکار دیش کے اندر حالات بنے گئے سارے جڑے اس گلدی لی چنت ہیں